ਬਲਾਕ ਮਾਹਿਲਪੁਰ ਅਧੀਨ ਪੈਂਦੇ ਪਿੰਡ ਮੇਘੋਵਾਲ ਦੁਆਬਾ ਵਿਖੇ ਸੰਤ ਬਾਬਾ ਭਾਈ ਅਜੀਤ ਸਿੰਘ ਜੀ ਸਪੋਰਟਸ ਕਲੱਬ ਮੇਘੋਵਾਲ ਦੁਆਬਾ ਐਨ ਆਰ I ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਅਤੇ ਪਿੰਡ ਜੀਵਨਪੁਰ ਜੱਟਾਂ, ਮੁੱਗੋਵਾਲ, ਮੈਂਗਰੋਵਾਲ, ਜੰਡਿਆਲਾ ਅਤੇ ਮੇਘੋਵਾਲ ਦੁਆਬਾ ਦੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਮੇਘੋਵਾਲ ਦੀ ਮੌਜੂਦਾ ਸਰਪੰਚ ਮੈਡਮ ਪਰਮਿੰਦਰ ਕੌਰ ਜੀ ਨੇ ਦੱਸਿਆ ਕਿ ਇਸ ਮੇਲੇ ਵਿੱਚ ਫੁੱਟਬਾਲ, ਜਿਮਨਾਸਟਿਕ ਅਤੇ ਮਨੋਰੰਜਨ ਵਾਲੀਆਂ ਖੇਡਾਂ ਕਰਵਾਈਆਂ ਜਾਣਗੀਆਂ। ਇਹ ਮੇਲਾ ਉਪਰੋਕਤ ਪੰਜਾਂ ਪਿੰਡਾਂ ਦੇ ਖੇਡ ਮੈਦਾਨਾਂ ਵਿੱਚ ਕਰਵਾਇਆ ਜਾਵੇਗਾ। ਵਧੀਆ ਪ੍ਰਦਰਸ਼ਨ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਮੈਡਮ ਪਰਮਿੰਦਰ ਕੌਰ, ਪੰਚ ਪਰਮਿੰਦਰ ਸਿੰਘ, ਪੰਚ ਬਲਵਿੰਦਰ ਸਿੰਘ, ਪੰਚ ਕੁਲਦੀਪ ਸਿੰਘ, ਪੰਚ ਰਜਨੀਵਾਲਾ, ਪੰਚ ਰਣਜੀਤ ਕੌਰ, ਪੰਚ ਮਾਸਟਰ ਸੱਜਣ ਸਿੰਘ ਅਤੇ ਪੰਚ ਮਨਜੀਤ ਕੌਰ ਆਦਿ ਹਾਜ਼ਰ ਸਨ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਅਸੀਂ ਅ, ਜਿਹੜਾ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗੇ ਕਿ ਇਸ ਪਿੰਡ ਦੇ ਵਿੱਚ ਕੋਈ ਖੇਡ ਮੇਲਾ ਕਰਵਾ ਰਿਹਾ ਅ, ਕਰਵਾਇਆ ਜਾ ਰਿਹਾ ਤੇ ਇਹ ਜਿਹੜਾ ਹੈਗਾ ਉਹਦੇ ਬਾਰੇ ਵਿੱਚ ਕੀ ਕਹਿਣਾ ਚਾਹਾਂਗੇ ਆਪਾਂ ਕਿ ਆਪਾਂ ਉਹਦਾ ਕੀ ਕੀ ਅ, ਤੁਹਾਡਾ ਅ, ਸੋਚ ਹੈਗੀ ਆ, ਬੱਚਿਆਂ ਨੂੰ ਕਿਹੜੇ ਪਿੰਡਾਂ ਵਿੱਚ ਮੈਚ ਕਰਾਉਣੇ ਨੇ, ਕਿਹੜੇ ਕਲੱਬ ਨੂੰ, ਉਹਦੇ ਬਾਰੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹਾਂਗੇ?
ਅਹ ਭਾਜੀ, ਸਾਡਾ ਪਿੰਡ ਮੇਘੋਵਾਲ ਦੁਆਬਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆਉਂਦਾ ਆ ਤੇ ਸਾਡੇ ਪਿੰਡ ਵਿੱਚ ਪੰਚਾਇਤ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਖੇਡ ਮੇਲਾ ਕਰਾ ਰਿਹਾ ਕਰਾ ਰਹੇ ਹਾਂ, ਜਿਹੜਾ ਕਿ ਛੋਟੇ ਬੱਚਿਆਂ ਤੋਂ ਹਜੇ ਅਸੀਂ ਸ਼ੁਰੂ ਕਰ ਰਹੇ ਹਾਂ। ਤੇ ਸਾਡਾ ਜਿਹੜਾ ਸੰਤ ਬਾਬਾ ਭਾਈ ਅਜੀਤ ਸਿੰਘ ਜੀ ਸਪੋਰਟਸ ਕਲੱਬ ਆ, ਉਹਦੇ ਅੰਡਰ ਅਸੀਂ ਇਹਨਾਂ ਬੱਚਿਆਂ ਨੂੰ ਮਤਲਬ ਪਹਿਲ ਕਰ ਰਹੇ ਹਾਂ ਤਾਂ ਜੋ ਇਹ ਛੋਟੇ ਬੱਚੇ ਗਾਹਾਂ ਵੱਡੇ ਪੱਧਰ ਤੇ ਹੌਲੀ ਹੌਲੀ ਆਪਣਾ ਕੁਛ ਕਰ ਸਕਣ ਤੇ ਇਹਨਾਂ ਬੱਚਿਆਂ ਨੂੰ ਮਤਲਬ ਖੇਡ ਵੱਲ ਨੂੰ ਪ੍ਰੇਰਿਤ ਕੀਤਾ ਜਾਵੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬੱਚੇ ਖੇਡ ਵੱਲ ਨੂੰ ਘੱਟ ਹੋ ਰਹੇ ਆ ਤੇ ਸਾਡਾ ਇਹ ਮੰਤਵ ਆ ਕਿ ਜਿਹੜੇ ਸਾਡੇ ਛੋਟੇ ਬੱਚੇ ਆ, ਜੇ ਉਹ ਅੱਜ ਅਸੀਂ ਉਹਨਾਂ ਨੂੰ ਖੇਡ ਵੱਲ ਨੂੰ ਪ੍ਰੋਤਸਾਹਿਤ ਕਰਾਂਗੇ ਤੇ ਉਹ ਅੱਗੇ ਜਾ ਕੇ ਕੁਛ ਆਪਣੇ ਖੇਡ ਪੱਧਰ, ਆਪਣੀ ਗੇਮ ਨੂੰ ਵਧੀਆ ਕਰਨਗੇ।
ਭੈਣ ਜੀ, ਇਹ ਮੇਲਾ ਜਿਹੜਾ ਹੈਗਾ ਮੇਘੋਵਾਲ ਵਿੱਚ ਹੀ ਕਰਾਇਆ ਜਾਏਗਾ?
ਹਾਂਜੀ, ਮੇਘੋਵਾਲ ਦੁਆਬਾ, ਇਹ ਪੰਜਾਂ ਪਿੰਡਾਂ ਦੇ ਸਹਿਯੋਗ ਦੇ ਪੰਜਾਂ ਪਿੰਡਾਂ ਦੇ ਵਿੱਚ ਭਾਜੀ ਕਰਵਾਇਆ ਜਾ ਰਿਹਾ ਆ।
ਵੱਖਰੇ ਵੱਖਰੇ ਪਿੰਡਾਂ ਵਿੱਚ ਕਰਵਾਇਆ ਜਾਵੇਗਾ।
ਹਾਂਜੀ, ਵੱਖਰਾ ਵੱਖਰੇ ਪੰਜ ਪਿੰਡ ਆ ਹਾਂਜੀ।
ਤੇ ਇਹ ਜਿਹੜਾ ਤੁਹਾਡਾ ਸਪੋਰਟਸ ਕਲੱਬ ਹੈਗਾ, ਇਹੀ ਸਪੋਰਟਸ ਕਲੱਬ ਜਿਹੜਾ ਇਹਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਇਹ ਮੇਲਾ ਕਰਾਇਆ,
ਹਾਂਜੀ ਹਾਂਜੀ, ਸੰਤ ਬਾਬਾ ਭਾਈ ਅਜੀਤ ਸਿੰਘ ਜੀ ਸਪੋਰਟਸ ਕਲੱਬ।
ਇਹ ਕਿਹੜੀ ਤਰੀਕ ਨੂੰ ਕਰਾਇਆ ਜਾ ਰਿਹਾ ਜੀ?
ਸਰ, ਇਹ ਤੀਹ ਤਰੀਕ ਤੋਂ ਸ਼ੁਰੂ ਹੋ ਰਿਹਾ ਆ।
ਕਿਹੜੀ ਤੀਹ ਤਰੀਕ ਜੀ?
ਤੀਹ ਦਸੰਬਰ ਤੀਹ ਦਸੰਬਰ ਵੀਹ ਸੌ ਚੌਵੀ ਤੋਂ ਇਹ ਸ਼ੁਰੂ ਹੋ ਰਿਹਾ ਆ।
ਜੀ।
ਹਾਂਜੀ।
ਤੇ ਇਹਦੇ ਵਿੱਚ ਜਿਹੜਾ ਹੈਗਾ ਕੋਈ ਐਂਟਰੀ ਫੀਸ ਵਗੈਰਾ ਕੁਛ ਹੈ ਨਹੀਂ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ।
ਜੀ।
ਐਂਟਰੀ ਫੀਸ ਵਗੈਰਾ ਕੁਛ ਨਹੀਂ ਹੈਗਾ। ਉਹ ਸਿਰਫ ਆਪਣੀ ਪੰਚਾਇਤ ਤੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਹੀ ਅਸੀਂ ਜੋ ਕੁਛ ਵੀ ਕਰਾਉਣਾ ਆ ਤੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਨ ਲਈ ਜੋ ਵੀ ਇਨਾਮ ਆ ਜਾਂ ਕੁਛ ਵੀ ਮਤਲਬ ਦਿੱਤਾ ਜਾ, ਉਹ ਮੌਕੇ ਤੇ ਉਸ ਹਿਸਾਬ ਦੇ ਨਾਲ ਵਰਦੀਆਂ ਜੋ ਵੀ ਆ ਜਾਂ ਫਿਰ ਟਰੈਕ ਸੂਟ ਵਗੈਰਾ ਦਾ ਜੋ ਵੀ ਮਤਲਬ ਦੇਵਾਂਗੇ, ਉਹ ਅਸੀਂ ਮੌਕੇ ਤੇ ਉਸ ਹਿਸਾਬ ਦੇ ਨਾਲ ਦੇ ਦਾਂਗੇ।
ਹਾਂਜੀ, ਬੋਲੋ।
ਹਾਂਜੀ, ਸਾਡੀ ਖੁਸ਼ਕਿਸਮਤੀ ਹੈ, ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ। ਇਹ ਬੀਬਾ ਬਹੁਤ ਛੋਟੀ ਉਮਰ ਦੇ ਵਿੱਚ ਸਰਪੰਚ ਬਣੀ, ਪਰਮਿੰਦਰ ਕੌਰ ਇਹਨਾਂ ਦਾ ਨਾਂ ਆ। ਇਹਨਾਂ ਦੀ ਸੋਚ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖਣਾ। ਮੇਰਾ ਪੇਸ਼ਾ ਇਹ ਹੋਣ ਕਰਕੇ ਮੈਨੂੰ ਇਹਨੇ ਮਜਬੂਰ ਕੀਤਾ ਕਿ ਤੁਸੀਂ ਬੱਚਿਆਂ ਨੂੰ ਕੋਚਿੰਗ ਦਿਓ, ਟ੍ਰੇਨਿੰਗ ਦਿਓ। ਅਸੀਂ ਛੋਟੇ ਬੱਚਿਆਂ ਦਾ ਟੂਰਨਾਮੈਂਟ ਇਸ ਕਰਕੇ ਕਰਾ ਰਹੇ ਹਾਂ ਕਿ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਖੇਡਾਂ ਦੀ ਲਾਗ ਲੱਗ ਜਾਵੇ ਤਾਂ ਕਿ ਨਸ਼ਿਆਂ ਤੋਂ ਬਚੇ ਰਹਿਣ। ਇਹ ਬਾਕੀ ਇਹ ਤੀਹ ਤਰੀਕ, ਦਸੰਬਰ ਦੀ ਤੀਹ ਤਰੀਕ ਨੂੰ ਟੂਰਨਾਮੈਂਟ ਸ਼ੁਰੂ ਹੋ ਰਿਹਾ। ਪੰਜਾਂ ਪਿੰਡਾਂ ਦੇ ਨ- ਨੁਮਾਇੰਦੇ ਅਸੀਂ ਉਹਨਾਂ ਦੀ ਸਲਾਹ ਕਰਦੇ ਹਾਂ, ਉਹਨਾਂ ਦੀ ਸਲਾਹ ਨਾਲ ਇਹ ਸਾਰਾ ਟੂਰਨਾਮੈਂਟ ਉਹਨਾਂ ਨੂੰ ਵਿੱਚ ਇਨਵੋਲਵ ਕਰਕੇ ਪੰਜਾਂ ਪਿੰਡਾਂ ਦਾ ਸਾਂਝਾ ਟੂਰਨਾਮੈਂਟ ਅਲੱਗ-ਅਲੱਗ ਗਰਾਊਂਡਾਂ ਵਿੱਚ ਸਾਰੇ ਮੈਚ ਕਰਾਏ ਜਾਣ ਜਾਣਗੇ, ਪੰਜਾਂ ਪਿੰਡਾਂ ਦੇ ਵਿੱਚ ਇਹ ਕਰਾਏ ਜਾਣਗੇ। ਇਸ ਖੇਡ ਮੇਲੇ ਦੇ ਵਿੱਚ ਰੀਕ੍ਰੀਏਸ਼ਨਲ ਕਿਰਿਆਵਾਂ ਵੀ ਕਰਵਾਈਆਂ ਜਾਣਗੀਆਂ, ਐਥਲੈਟਿਕਸ ਵੀ ਕਰਵਾਈ ਜਾਵੇਗੀ ਅਤੇ ਬੱਚੇ ਜੇਤੂਆਂ ਨੂੰ ਸਨਮਾਨਿਤ ਕੀਤਾ ਜਾਵੇਗਾ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਸਾਬਕਾ ਸਰਪੰਚ ਮੇਘੋਵਾਲ ਦੁਆਬਾ। ਬਸ ਬ- ਸਾਡੇ ਪਿੰਡ ਜੋ ਸੰਤ ਬਾਬਾ ਭਾਈ ਜੀਤ ਸਿੰਘ ਸਪੋਰਟਸ ਕਲੱਬ ਹੈ, ਉਹਦੇ ਸਹਿਯੋਗ ਅਤੇ ਪਿੰਡ ਦੇ ਐਨ ਆਰ ਆਈ ਵੀਰ ਅਤੇ ਪਿੰਡ ਦੀ ਪੰਚ ਸਮੁੱਚੀ ਪੰਚਾਇਤ ਜੋ ਟੂਰਨਾਮੈਂਟ ਪੰਜ ਪਿੰਡਾਂ ਦਾ ਕਰਾ ਰਹੇ, ਜਿਹਦੇ ਵਿੱਚ ਮੇਘੋਵਾਲ, ਮਹਿੰਗਰੋਵਾਲ, ਜੀਵਨਪੁਰ ਜੱਟਾਂ, ਜੰਡਿਆਲਾ, ਅਸੀਂ ਸਾਰੇ ਆਲੇ ਦੁਆਲੇ ਜਿਹੜੇ ਸਹਿਯੋਗ ਪਿੰਡਾਂ ਦਾ ਅਸੀਂ ਪੂਰਾ ਲੈ ਰਹੇ ਹਾਂ। ਅੱਗੇ ਤੋਂ ਅਸੀਂ ਹੋਰ ਵੀ ਇਹਨੂੰ ਇਸ ਟੂਰਨਾਮੈਂਟ ਨੂੰ ਨਿਖਾਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਮੈਚਾਂ ਦੇ ਬਾਰੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਟੂਰਨਾਮੈਂਟ ਸਾਡਾ ਛੋਟੇ ਬੱਚਿਆਂ ਦਾ ਕਰਵਾਉਣ ਦਾ ਜਿਹੜਾ ਉਪਰਾਲਾ ਆ, ਇਹ ਇਸੇ ਕਰਕੇ ਆ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾ ਸਕੀਏ। ਅਤੇ ਜਿਹੜਾ ਸਾਡਾ ਪੰਜਾਂ ਪਿੰਡਾਂ 'ਚ ਟੂਰਨਾਮੈਂਟ ਕਰਾਉਣ ਦਾ ਇਰਾਦਾ ਆ, ਉਹ ਇਸੇ ਕਰਕੇ ਆ ਕਿ ਸਾਡੀ ਮਿਲਣ ਵਰਤਨ ਦੀ ਜਿਹੜੀ ਭਾਵਨਾ ਆ ਉਹ ਹੋਰ ਵੱਧ ਸਕੇ। ਸਾਰੇ ਬੱਚੇ ਮਿਲ ਵਰਤ ਕੇ ਖੇਡ ਨੂੰ ਖੇਡ ਦੀ ਤਰ੍ਹਾਂ ਖੇਲਣ, ਨਾ ਕਿ ਇੱਕ ਦੂਜੇ ਨਾਲ ਦੁਸ਼ਮਣੀ ਪੈਦਾ ਕਰਨ। ਸਾਡਾ ਇਹ ਲੀਗ ਟੂਰਨਾਮੈਂਟ ਆ ਅਤੇ ਹਰ ਟੀਮ ਪੰਜ ਟੂ ਪੰਜ ਮੈਚ ਜਾਂ ਛੇ ਮੈਚ ਖੇਲੇਗੀ ਔਰ ਇਹਦੇ ਵਿੱਚ ਪੁਆਇੰਟਾਂ ਦੇ ਆਧਾਰ 'ਤੇ ਫੈਸਲਾ ਕੀਤਾ ਜਾਊਗਾ।
ਸਰ, ਇਹ ਜਿਹੜੇ ਤੁਸੀਂ ਮੈਚ ਕਰਵਾ ਰਹੇ ਹੋ, ਇਹ ਮਤਲਬ ਪਹਿਲੀ ਵਾਰੀ ਕਰਵਾ ਰਹੇ ਹੋ ਕਿ
ਇਹ ਸਾਡੇ ਮਾਸਟਰ ਸੱਜਣ ਸਿੰਘ ਹੁਣੀ ਨੇ ਜੀ ਪਹਿਲਾਂ ਵੀ ਬੱਚਿਆਂ ਨੂੰ ਇਸੇ ਤਰ੍ਹਾਂ ਛੋਟੇ ਬੱਚਿਆਂ ਨੂੰ ਤਿਆਰ ਕਰਦੇ ਰਹੇ ਅਤੇ ਅੱਜ ਉਹ ਬੜ ਬੜੀਆਂ ਮੱਲਾਂ ਮਾਰਦੇ ਆ ਅਤੇ ਉਹਨਾਂ ਨੂੰ ਸਰਟੀਫਿਕੇਟ ਵੀ ਮਿਲੇ ਆ। ਇਸ ਕਰਕੇ ਮਾਸਟਰ ਸੱਜਣ ਸਿੰਘ ਉਹਨਾਂ ਦੀ ਇਹ ਇੱਕ ਚਾਹਤ ਸੀਗੀ ਕਿ ਅਸੀਂ ਛੋਟੇ ਬੱਚਿਆਂ ਨੂੰ ਦੁਬਾਰਾ ਫਿਰ ਇੱਕ ਵਾਰ ਸਪੋਰਟਸ ਵੱਲ ਨੂੰ ਲਿਆਈਏ ਤਾਂ ਕਿ ਸਾਡੇ ਪਿੰਡਾਂ ਦਾ ਨਾਂ ਫੁੱਟਬਾਲ 'ਚ ਰੋਸ਼ਨ ਹੋ ਸਕੇ।
ਇਹਨੂੰ ਪਹਿਲਾ ਤੇ ਆਖਰੀ ਕਹਿ ਸਕਦੇ ਕਿ ਗਾਹਾਂ ਵੀ ਕੋਈ ਇਰਾਦਾ ਹੈ?
ਅਸੀਂ ਇਹ ਜਿਹੜਾ ਹੁਣ ਅਸੀਂ ਪੰਜਾਂ ਪਿੰਡਾਂ ਤੋਂ ਇਹ ਟੂਰਨਾਮੈਂਟ ਸ਼ੁਰੂ ਕੀਤਾ ਹੈ ਅਤੇ ਸਾਡਾ ਇਹ ਅੱਗੇ ਤੋਂ ਇਹ ਉਪਰਾਲਾ ਹੋਏਗਾ ਕਿ ਅਸੀਂ ਵੱਧ ਤੋਂ ਵੱਧ ਪਿੰਡ ਇਸ ਵਿੱਚ ਸ਼ਾਮਲ ਕਰੀਏ ਤੇ ਬੱਚਿਆਂ ਨੂੰ ਸਿਖਰਾਂ ਤੇ ਪਹੁੰਚਾਈਏ।